Kudrat punjabi rasoi ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ। ਦੋਸਤੋ, ਅੱਜ ਨਾ ਆਪਾਂ ਚਾਰ ਚਾਰ ਪੰਜਾਂ ਦਿਨਾਂ ਦੀ ਮਲਾਈ ਆ ਜਿਹੜੀ, ਜਿਹਦੇ ਤੋਂ ਕਿ ਆਪਾਂ ਘਿਓ ਵੀ ਬਣਾਇਆ, ਪਨੀਰ ਵੀ ਬਣਾਇਆ ਤੇ ਪਲੱਸ ਲੱਸੀ ਵੀ ਬਣਾਈ ਆ। ਹੁਣ ਲੱਸੀ ਇਹਦੇ ਵਿੱਚ ਕਿਉਂ ਨਹੀਂ ਰੱਖੀ, ਉਹ ਤੁਹਾਨੂੰ ਦੱਸ ਦਾਂਗੇ, ਕਿਉਂਕਿ ਲੱਸੀ ਤੋਂ ਆਪਾਂ ਜਿਹੜਾ ਉਹ ਪਨੀਰ ਬਣਾ ਲਿਆ ਵਾ। ਤੇ ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਣਾ ਕਿ ਤੁਹਾਨੂੰ ਜਿਹੜੀ ਇਹ ਵੀਡੀਓ ਕਿੱਦਾਂ ਦੀ ਲੱਗੀ। ਸੋ ਆਪਾਂ ਜਿਹੜਾ ਘਿਓ, ਪਨੀਰ ਤੇ ਲੱਸੀ ਬਣਾਉਣਾ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਨਾ ਮੈਂ ਚਾਰ ਪੰਜ ਦਿਨਾਂ ਦੀ ਮਲਾਈ ਲਈ ਆ ਤੇ ਮਲਾਈ ਜੋੜੀ ਆ। ਤੇ ਇਹਨੂੰ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਨਾ ਮਿਕਸੀ ਦੇ ਵਿੱਚ ਪਾ ਕੇ, ਜਾਂ ਤੁਹਾਡੇ ਕੋਲ ਮਧਾਣੀ ਹੈਗੀ ਆ ਉਹਦੇ 'ਚ ਪਾ ਕੇ ਨਾ ਇਹਨੂੰ ਆਪਾਂ ਰਿੜਕ ਲਵਾਂਗੇ। ਹੁਣ ਦੇਖੋ, ਰਿੜਕਣ ਵਾਸਤੇ ਤੁਸੀਂ ਸਿੱਧੀ ਮਲਾਈ ਰਿੜਕਣੀ ਆ ਤੇ ਰਿੜਕ ਲਓ, ਪਰ ਜੇਕਰ ਤੁਹਾਡੇ ਕੋਲ ਜਿਵੇਂ ਮਲਾਈ ਦੋਵਾਂ ਕੁ ਦਿਨਾਂ ਦੀ ਹੈ, ਫਿਰ ਤੁਸੀਂ ਖੱਟਾ ਲਾ ਕੇ ਲੱਸੀ ਵੀ ਉਹਦੀ ਬਣਾ ਸਕਦੇ ਆ। ਪਰ ਮੇਰੇ ਕੋਲੇ ਪੰਜਾਂ ਕੁ ਦਿਨਾਂ ਦੀ ਆ ਤੇ ਇਹਨੂੰ ਆਪਾਂ ਸਿੱਧੂ ਹੀ ਐਵੇਂ ਰਿੜਕ ਲਾਂਗੇ। ਤੇ ਦੇਖੋ, ਇਹਨਾਂ ਮੈਂ ਮਿਕਸੀ ਦੇ ਵਿੱਚ ਪਾਉਂਗੀ, ਓਨੀ ਕੁ ਪਾਉਂਗੀ ਜਿੰਨੀ ਕਿ ਇਹ ਵਧੀਆ ਮਤਲਬ ਰਿੜਕੀ ਜਾਵੇ। ਇਹ ਨਹੀਂ ਵੀ ਡੱਬਾ ਪਹਿਲਾਂ ਭਰ ਲੈਣਾ, ਥੋੜ੍ਹੀ ਪਾ ਕੇ ਨਾ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਉਹ ਰਿੜਕ ਲਾਂਗੇ। ਬਸ ਮੈਂ ਥੋੜ੍ਹੀ ਜਿਹੀ ਪਾਉਂਗੀ ਇਹਦੇ 'ਚ ਤੇ ਦੋ ਕੁ ਕੱਪ ਆਪਾਂ ਇਹਦੇ 'ਚ ਪਾਣੀ ਪਾਵਾਂਗੇ ਤੇ ਫਿਰ ਇਹਨੂੰ ਰਿੜਕ ਲਾਂਗੇ। ਆ ਡੇਢ ਕੁ ਗਲਾਸ ਮੈਂ ਪਾਣੀ ਪਾ ਲਿਆ ਤੇ ਇਹਨੂੰ ਹੁਣ ਨਾ ਆਪਾਂ ਮਿਕਸੀ ਦੀ ਹੈਲਪ ਦੇ ਨਾਲ ਆਪਾਂ ਰਿੜਕ ਲਾਂਗੇ। ਜੇ ਤੁਹਾਡੇ ਕੋਲ ਜਿਹੜਾ ਜਿਹੜਾ ਬਲੈਂਡਰ ਹੁੰਦਾ, ਉਹਦੇ ਨਾਲ ਵੀ ਤੁਸੀਂ ਰਿੜਕ ਸਕਦੇ ਆ। ਇੱਕ ਤੋਂ ਦੋ ਮਿੰਟ ਦੇ ਵਿੱਚ ਵਿੱਚ ਆਪਾਂ ਨਾ ਰਿੜਕੀ ਆ ਮਲਾਈ ਤੇ ਦੇਖੋ ਮੱਖਣ ਉੱਪਰ ਜਿਹੜਾ ਵਧੀਆ ਆ ਗਿਆ। ਇਹਨੂੰ ਆਪਾਂ ਨਾ ਜਿਹਦੇ ਵਿੱਚ ਆਪਾਂ ਮਤਲਬ ਘਿਓ ਬਣਾਉਣਾ ਵਾ, ਕੜਾਹੀ ਦੇ ਵਿੱਚ ਜਿਹੜੇ ਭਾਂਡੇ 'ਚ ਬਣਾਉਣਾ, ਤੇ ਉਹਦੇ 'ਚ ਆਪਾਂ ਇਹਨੂੰ ਸ਼ਿਫਟ ਕਰ ਲਾਂਗੇ। ਦੇਖੋ, ਮੱਖਣ ਬਹੁਤ ਵਧੀਆ ਜਿਹੜਾ ਆਪਣਾ ਉਹ ਬਣ ਗਿਆ ਵਾ। ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਆ ਭਾਂਡੇ ਦੇ ਵਿੱਚ ਆਪਾਂ ਘਿਓ ਬਣਾਉਣਾ ਵਾ, ਇਹਦੇ 'ਚ ਕੱਢ ਲਾਂਗੇ। ਤੇ ਹੁਣ ਜਿਹੜੀ ਬਾਕੀ ਮਲਾਈ ਰਹਿ ਗਈ ਨਾ, ਆਪਾਂ ਇਹਦੇ ਵਿੱਚ ਹੀ ਪਾ ਕੇ ਇਹਨੂੰ ਦੁਬਾਰਾ ਫਿਰ ਰਿੜਕ ਦਾਂਗੇ। ਆਹ ਦੇਖੋ, ਜਿਹੜੀ ਲੱਸੀ ਪਿੱਛੇ ਬਚੀ ਸੀ ਨਾ, ਜਿਹੜੀ ਬਾਕੀ ਮਲਾਈ ਸੀ, ਆਪਾਂ ਉਹਦੇ ਵਿੱਚ ਹੀ ਪਾਤੀ ਆ। ਤੇ ਇਹਨੂੰ ਆਪਾਂ ਉਵੇਂ ਹੀ ਫਿਰ ਜਿਵੇਂ ਦੋ ਕੁ ਮਿੰਟ ਆਪਾਂ ਰਿੜਕ ਲਾਂਗੇ ਤੇ ਫਿਰ ਆਪਾਂ ਇਹਦਾ ਮੱਖਣ ਹੁਣ ਕੱਢਾਂਗੇ। ਦੇਖੋ, ਆਪਾਂ ਜਿਹੜਾ ਮੱਖਣ ਆ ਸਾਰਾ ਕੱਢ ਲਿਆ, ਠੀਕ ਹੈ। ਇਹਨੂੰ ਹੁਣ ਬਿਲਕੁਲ ਆਪਾਂ ਮੱਠੇ ਚੁੱਲ੍ਹੇ ਤੇ, ਮਤਲਬ ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਜਿਹੜਾ ਉਹ ਦੇਸੀ ਘਿਓ ਜਿਹੜਾ ਹੁਣ ਕੱਢਾਂਗੇ। ਤੇ ਜਿਹੜਾ ਆਹ ਪਿੱਛੇ ਬਚੀ ਆ ਲੱਸੀ, ਦੇਖੋ ਜੇ ਤਾਂ ਖੱਟਾ ਲਾਇਆ ਵਾ ਤੁਸੀਂ ਜਾਂ ਜਾਗ ਆਪਾਂ ਕਹਿ ਦਿੰਦੇ ਆ ਵੀ ਲਾਇਆ, ਫਿਰ ਤਾਂ ਇਹ ਲੱਸੀ ਖੱਟੀ ਬਣੀ, ਤੁਸੀਂ ਕੜ੍ਹੀ ਬਣਾ ਸਕਦੇ ਹੋ, ਪੀ ਵੀ ਸਕਦੇ ਹੋ। ਜਿਵੇਂ ਹੁਣ ਆਪਾਂ ਸਿੱਧਾ ਇਹਨੂੰ ਖੱਟਾ ਨਹੀਂ ਸੀ ਲਾਇਆ ਪਹਿਲਾਂ, ਆਪਾਂ ਸਿੱਧਾ ਹੀ ਉਹ ਮਤਲਬ ਵਿੱਚੋਂ ਜਿਹੜਾ ਮੱਖਣ ਕੱਢ ਲਿਆ ਸੀਗਾ। ਤੇ ਇਹਨੂੰ ਹੁਣ ਆਪਾਂ ਕੀ, ਇਹਨੂੰ ਫਟਾ ਕੇ ਆਪਾਂ ਇਹਦਾ ਜਿਹੜਾ ਉਹ ਪਨੀਰ ਬਣਾਵਾਂਗੇ ਤੇ ਬਹੁਤ ਵਧੀਆ ਤੇ ਸੌਫਟ ਪਨੀਰ ਬਣੂਗਾ, ਠੀਕ ਹੈ। ਇਹਨੂੰ ਹੁਣ ਆਪਾਂ ਮੱਖਣ ਨੂੰ ਆਪਾਂ ਪਕਾਉਂਦੇ ਹਾਂ ਬਿਲਕੁਲ ਮੱਠੇ ਗੈਸ ਦੇ ਉੱਤੇ, ਜਾਂ ਜਿਵੇਂ ਕਹਿ ਦਿਓ ਸਿਮ ਜਾਂ ਲੋ ਗੈਸ ਦੇ ਉੱਤੇ ਆਪਾਂ ਚੁੱਲ੍ਹੇ ਦੇ ਉੱਤੇ ਪਕਾਵਾਂਗੇ ਦੇਸੀ ਘਿਓ ਕੱਢਣ ਵਾਸਤੇ, ਠੀਕ ਹੈ। ਤੇ ਇਹਦਾ ਆਪਾਂ ਹੁਣ ਪਨੀਰ ਬਣਾਵਾਂਗੇ। ਤੇ ਆਹ ਜਿਹੜੀ ਸਾਈਡ ਤੇ ਲੱਸੀ ਹੁਣ ਇਕੱਠੀ ਹੋਈ ਨਾ, ਇਹਨੂੰ ਆਪਾਂ ਕੱਢ ਲਾਂਗੇ, ਓਨਾ ਹੀ ਫਿਰ ਆਪਣਾ ਘੱਟ ਟਾਈਮ ਲੱਗੂ, ਨਹੀਂ ਤਾਂ ਇਹਨੇ ਸੁੱਕਣ ਤੇ ਵੀ ਟਾਈਮ ਲਾ ਦੇਣਾ ਵਾ।
ਘਿਓ ਆਪਣਾ ਰੈਡੀ ਹੁੰਦਾ ਤੇ ਹੁਣ ਆਪਾਂ ਇਹਨੂੰ ਫਟਾ ਕੇ ਜਿਹੜਾ ਪਨੀਰ ਬਣਾਉਣਾ, ਤੇ ਉਹਦੇ ਵਾਸਤੇ ਆਪਾਂ ਇੱਕ ਭਾਂਡਾ ਲੈਂਦੇ ਆ ਤੇ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਲੈਂਦੇ ਆ। ਤੇ ਇਹਨੂੰ ਹੁਣ ਆਪਾਂ ਕੀ ਕਰਨਾ, ਇਹਨੂੰ ਉਬਾਲੇ ਵਾਸਤੇ ਆਪਾਂ ਚੁੱਲ੍ਹੇ ਤੇ ਰੱਖ ਦਿੰਨੇ ਆ ਤੇ ਇਹਨੂੰ ਇੱਕ ਆਪਾਂ ਉਬਾਲਾ ਦੇਣਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੁਸੀਂ ਸਿਰਕਾ ਪਾਉਣਾ ਸਿਰਕਾ ਪਾ ਸਕਦੇ ਹੋ, ਦਹੀਂ ਪਾਉਣਾ ਦਹੀਂ ਪਾ ਸਕਦੇ ਹੋ, ਲੱਸੀ ਪਾਉਣੀ ਲੱਸੀ ਪਾ ਸਕਦੇ ਹੋ, ਠੀਕ ਹੈ। ਤੇ ਇਹਨੂੰ ਹੁਣ ਆਪਾਂ ਇੱਕ ਵਾਰੀ ਉਬਾਲਾ ਦੇਵਾਂਗੇ। ਦੇਖੋ, ਗੈਸ ਦੇ ਉੱਤੇ ਆਪਾਂ ਜਿਹੜਾ ਲੱਸੀ ਨੂੰ ਉਹ ਉਬਲਣ ਵਾਸਤੇ ਰੱਖਤਾ, ਉਬਾਲਣ ਵਾਸਤੇ, ਤੇ ਇਹਨੂੰ ਹੁਣ ਆਪਾਂ ਵੇਟ ਕਰਾਂਗੇ। ਦੇਖੋ, ਜਿੰਨਾ ਚਿਰ ਇਹਨੂੰ ਰਿੱਝ ਆਉਂਦਾ, ਓਨਾ ਚਿਰ ਆਪਾਂ ਕੀ ਕਰਨਾ, ਆਪਾਂ ਇਹਦੇ ਵਿੱਚ ਜਿਹੜਾ ਸਿਰਕਾ ਪਾਉਣਾ ਵਾ ਉਹ ਤਿਆਰ ਕਰਦੇ ਆ। ਉਹਦੇ ਵਾਸਤੇ ਦੇਖੋ, ਮੈਂ ਇੰਨਾ ਕੁ ਪਾਣੀ ਲਿਆ ਵਾ, ਅੱਧੀ ਕੁ ਕੌਲੀ ਪਾਣੀ ਆ, ਤੇ ਇਹਦੇ ਵਿੱਚ ਮੈਂ ਦੋ ਚਮਚ ਸਿਰਕੇ ਦੇ ਪਾਉਂਗੀ। ਆ ਦੇਖੋ, ਨਾਰਮਲ ਸਿਰਕਾ ਮੇਰੇ ਕੋਲ, ਦੋ ਚਮਚ ਕਹਿ ਲਓ, ਦੋ ਢੱਕਣ ਪਾ ਲਓ। ਆ ਸਿਰਕੇ ਦੇ ਆਪਾਂ ਪਾ ਲਏ ਆ। ਤੇ ਇਹ ਹੁਣ ਇਹਨੂੰ ਜਿਹੜਾ ਜਿਹੜੀ ਲੱਸੀ ਆਪਣੀ ਪੱਕਦੀ ਪਈ ਹੈ ਨਾ, ਇਹਦੇ ਵਿੱਚ ਆਪਾਂ ਪਾ ਦਾਂਗੇ। ਆਪਾਂ ਮਾੜਾ ਜਿਹਾ ਚਮਚਾ ਮਾਰਾਂਗੇ ਤੇ ਹੌਲੀ ਹੌਲੀ ਕਰਕੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਇੱਕ ਗੱਲ ਨਾ ਮੈਂ ਤੁਹਾਨੂੰ ਹੋਰ ਦੱਸਦੀ ਆ, ਜਿਹੜੀਆਂ ਭੈਣਾਂ ਦੁੱਧ ਨੂੰ ਫਟਾ ਕੇ ਪਨੀਰ ਬਣਾਉਂਦੀਆਂ ਨਾ, ਉਹ ਤੁਸੀਂ ਪਤਾ ਕਦੋਂ ਇਹਦੇ ਵਿੱਚ ਪਾਉਣਾ ਸਿਰਕਾ? ਜਦੋਂ ਦੁੱਧ ਨੂੰ ਇਹਨੂੰ ਦੁੱਧ ਨੂੰ ਉਬਾਲਾ ਆ ਗਿਆ ਤੇ ਉਬਾਲਾ ਆਉਣ ਤੋਂ ਬਾਅਦ ਜੋ ਆਪਾਂ ਥੱਲੇ ਰੱਖ ਲੈਂਦੇ ਆ, ਉਦੋਂ ਤੁਸੀਂ ਵਿੱਚ ਪਾਓਗੇ ਠੰਡਾ ਕਰਕੇ, ਕਿਉਂਕਿ ਜਦੋਂ ਤੁਸੀਂ ਰਿੱਝਦੇ 'ਚ ਪਾ ਦਿੰਦੇ ਹੋ ਨਾ, ਉਦੋਂ ਵਿੱਚ ਹੀ ਪੱਕ ਜਾਂਦਾ, ਓਨਾ ਸੌਫਟ ਨਹੀਂ ਬਣਦਾ। ਪਰ ਇਹ ਹੁਣ ਲੱਸੀ ਆ ਆਪਣੇ ਕੋਲੇ, ਕਿਉਂਕਿ ਆਪਾਂ ਮੱਖਣੀ ਪਹਿਲਾਂ ਵਿੱਚੋਂ ਕੱਢ ਚੁੱਕੇ ਆ। ਇਹ ਆਪਾਂ ਇਸ ਤਰੀਕੇ ਦੇ ਨਾਲ ਬਣਾਈ ਆ। ਇਹਦੇ ਵਿੱਚ ਆਪਾਂ ਇਦਾਂ ਹੀ ਪਾਉਣਾ, ਕਿਉਂਕਿ ਇਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਫੁੱਟਣ ਵਾਸਤੇ। ਸੋ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਉਬਾਲਾ ਆਉਣ ਦੇਵਾਂਗੇ। ਤੇ ਜੇ ਤੁਹਾਡੇ ਕੋਲ ਸਿਰਕਾ ਨਹੀਂ ਨਾ ਹੈਗਾ, ਤੁਸੀਂ ਅੱਧੀ ਕੌਲੀ ਲੱਸੀ ਦੀ ਪਾ ਦਿਓ ਤੇ ਭਾਵੇਂ ਚਾਰ ਪੰਜ ਚਮਚ ਜਿਹੜੇ ਇਹਦੇ 'ਚ ਦਹੀਂ ਦੇ ਪਾ ਦਿਓ, ਜਾਂ ਨਿੰਬੂ ਹੈਗਾ ਘਰੇ, ਨਿੰਬੂ ਦੀਆਂ ਪੰਜ ਸੱਤ ਬੂੰਦਾਂ ਪਾ ਦਿਓ। ਤੇ ਤੁਸੀਂ ਆਹ ਦੇਖੋ, ਆਪਣਾ ਜਿਹੜਾ ਪਨੀਰ ਆ ਉਹਦੇ ਜਿਹੜੇ ਫੁੱਟ ਬਣਨੇ ਸ਼ੁਰੂ ਹੋ ਗਏ ਆ। ਇਹਨੂੰ ਆਪਾਂ ਓਨਾ ਚਿਰ ਰਿੱਝ ਦੇਣੇ ਜਿੰਨਾ ਚਿਰ ਜਿਹੜਾ ਪਿਛਲਾ ਪਾਣੀ ਆ ਨਾ ਬਿਲਕੁਲ ਕਲੀਅਰ ਨਹੀਂ ਹੋ ਜਾਂਦਾ। ਕਲੀਅਰ ਮਤਲਬ ਵਾਈਟ ਨਹੀਂ ਹੋਣਾ ਚਾਹੀਦਾ, ਇਹ ਹਲਕਾ ਜਿਹਾ ਪੀਲੇ ਵਿੱਚ ਰਹੂਗਾ। ਇਸ ਤਰੀਕੇ ਦੇ ਨਾਲ ਆਪਾਂ ਚਮਚੇ ਦੇ ਨਾਲ ਹਿਲਾਵਾਂਗੇ ਇਹਨੂੰ ਹਲਕਾ ਹਲਕਾ। ਇਹ ਤੁਸੀਂ ਦੇਖਿਓ, ਬਹੁਤ ਵਧੀਆ ਪਨੀਰ ਬਣੂਗਾ ਇਹ, ਮਤਲਬ ਉਹੀ ਟੇਸਟ ਹੋਊਗਾ ਸੇਮ, ਕਿਉਂਕਿ ਦੇਖੋ ਹੈਗਾ ਤਾਂ ਦੁੱਧ ਹੀ ਆ ਇਹ, ਕਿਉਂਕਿ ਮਲਾਈ ਦੇ ਵਿੱਚੋਂ ਹੀ ਨਿਕਲਿਆ ਹੋਇਆ। ਕੋਈ ਐਂ ਤਾਂ ਹੈ ਨਹੀਂ ਆ ਜਾਂ ਵੀ ਆਪਾਂ ਕਹਿ ਦਾਂਗੇ ਵੀ ਆਰਟੀਫਿਸ਼ੀਅਲ ਆ ਕੁਛ ਵੀ। ਆਪਣਾ ਦੁੱਧ ਦੇ ਵਿੱਚੋਂ ਹੀ, ਸਾਰੀ ਮਲਾਈ ਦੇ ਵਿੱਚੋਂ ਹੀ ਨਿਕਲਿਆ ਹੋਇਆ ਪਨੀਰ ਆ, ਕੁਛ ਵੀ ਆਪਾਂ ਇਹ 'ਚ ਐਡ ਨਹੀਂ ਕੀਤਾ ਗਾ। ਫੁੱਟ ਉੱਪਰ ਆਉਣੇ ਸ਼ੁਰੂ ਹੋ ਗਏ ਆ, ਬਸ ਆਪਾਂ ਇੱਕ ਉਬਾਲਾ ਹੀ ਦਵਾਂਗੇ। ਦੇਖੋ, ਬਹੁਤ ਵਧੀਆ ਆਪਣਾ ਪਨੀਰ ਫੁੱਟਿਆ, ਦੇਖ ਲਓ। ਆਹ ਦੇਖੋ, ਉਬਾਲਾ ਆ ਗਿਆ। ਆਪਾਂ ਇੱਕ ਵਾਰੀ ਜਿਹੜਾ ਚੁੱਲ੍ਹਾ ਉਹਨੂੰ ਘੱਟ ਕਰ ਦਾਂਗੇ ਸੇਕ ਨੂੰ।
ਤੇ ਇਦਾਂ ਹਲਕਾ ਜਿਹਾ ਪਾ ਕੇ ਚਮਚੇ 'ਚ ਦੇਖ ਲਓ ਵੀ ਪਾਣੀ ਸਹੀ ਆ, ਮਤਲਬ ਦੁੱਧ ਮਤਲਬ ਉਹੀ ਸਫੇਦ ਜਿਹਾ ਤਾਂ ਨਹੀਂ ਹੈਗਾ, ਦੁੱਧ ਰੰਗਾ ਜਿਹਾ ਤਾਂ ਨਹੀਂ ਹੈਗਾ। ਦੇਖੋ, ਪਾਣੀ ਆਪਣਾ ਆਲਮੋਸਟ ਕਲੀਅਰ ਜਿਹਾ ਹੀ ਆ, ਬਸ ਹਲਕਾ ਜਿਹੜਾ ਦੁੱਧ ਦਾ ਰੰਗ ਹੁੰਦਾ ਉਹ ਤਾਂ ਰਹਿਣਾ ਹੀ ਆ। ਤੇ ਉਬਾਲਾ ਆ ਗਿਆ, ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ ਤੇ ਹੁਣ ਆਪਾਂ ਜਿਹੜਾ ਇਹਨੂੰ ਛਾਣ ਲਵਾਂਗੇ। ਦੇਖੋ, ਛਾਣਨ ਵਾਸਤੇ ਨਾ ਮੈਂ ਚਾਹ ਵਾਲੀ ਪੌਣੀ ਲਈ ਹੈ, ਥੋੜੀ ਵੱਡੀ ਆ, ਠੀਕ ਹੈ। ਇਹਨੂੰ ਇਸੇ ਜੱਗ ਵਿੱਚ ਛਾਣਾਂਗੇ ਕਿਉਂਕਿ ਜੱਗ ਦੇ ਵਿੱਚ ਬਹੁਤ ਜ਼ਿਆਦਾ ਥਿੰਦਾ ਲੱਗਿਆ ਹੋਇਆ, ਉਹ ਪਾਣੀ ਗਰਮ ਆ ਸਿਰਕੇ ਵਾਲਾ ਤੇ ਉਹਨੇ ਚੰਗੀ ਤਰ੍ਹਾਂ ਅੰਦਰੋਂ ਇਹਦੀ ਜਿਹੜੀ ਸਫਾਈ ਕਰ ਦੇਣੀ ਆ। ਸੋ ਆਪਾਂ ਪੌਣੀ ਆ ਜਿਹੜੀ, ਇਹ ਥੋੜੀ ਵੱਡੀ ਪੌਣੀ ਇਸੇ ਲਈ ਰੱਖੀ ਹੋਈ ਆ, ਇਹਦੇ ਵਿੱਚ ਆਪਾਂ ਇਹਨੂੰ ਛਾਨਾਂਗੇ। ਤੁਸੀਂ ਪੌਣੇ ਨਾਲ ਛਾਨਣਾ, ਪੌਣੇ ਨਾਲ ਛਾਣ ਲਓ। ਆ ਦੇਖੋ, ਇਹ ਸਿਰਕੇ ਵਾਲਾ ਪਾਣੀ ਆ, ਇਹਨੇ ਚੰਗੀ ਤਰ੍ਹਾਂ ਅੰਦਰੋਂ ਡੱਬੇ ਦੀ ਜਿਹੜੀ ਉਹ ਸਫਾਈ ਕਰ ਦੇਣੀ ਆ। ਆਪਾਂ ਜਿਹੜਾ ਪਾਣੀ ਆ ਪਹਿਲਾਂ ਇਹਦੇ 'ਚ ਸਾਰਾ ਛਾਣ ਲਾਂਗੇ, ਬਾਅਦ ਵਿੱਚ ਜਿਹੜਾ ਰਹਿ ਗਿਆ ਤੇ ਆਪਾਂ ਇਹ ਸਾਰਾ ਪਾਣੀ, ਵੈਸੇ ਦੇਖੋ ਇਹ ਜਿਹੜਾ ਪਾਣੀ ਇਹਦੇ 'ਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ। ਕਈ ਲੋਕ ਕੀ ਕਰਦੇ ਆ, ਚਲੋ ਮੈਂ ਤਾਂ ਨਹੀਂ ਕਦੀ ਐਂ ਕੀਤਾ ਗਾ, ਪਰ ਸੁਣਨ ਦੇ ਵਿੱਚ ਆਇਆ ਕਿ ਲੋਕ ਨਾ ਇਹਨੂੰ ਐਜ਼ ਏ ਕੰਡੀਸ਼ਨਰ we use ਕਰਦੇ ਆ। ਕਹਿੰਦੇ ਆ ਕਿ ਇਹ ਮੈਂ ਤੁਹਾਨੂੰ ਐਡਵਾਈਸ ਨਹੀਂ ਦਿੰਦੀ ਗੀ, ਪਰ ਲੋਕੀ ਮੈਂ ਸੁਣਿਆ ਕਿ ਇਹ ਲੋਕ ਜਿਹੜੇ ਇਸ ਚੀਜ਼ ਨੂੰ ਕੰਡੀਸ਼ ਐਜ਼ ਏ ਕੰਡੀਸ਼ਨਰ ਯੂਜ਼ ਕਰਦੇ ਆ। ਦੇਖੋ, ਇਹਨੂੰ ਆਪਾਂ ਇਹਦੇ ਵਿੱਚ ਹੀ ਪਿਆ ਰਹਿਣ ਦਾਂਗੇ ਤੇ ਜਿਹੜਾ ਦੂਜਾ ਪਨੀਰ ਹੈ ਨਾ, ਆਪਾਂ ਉਹ ਛਾਨਣਾ ਵਾ, ਉਹ ਆਪਾਂ ਐਕਸਟਰਾ ਭਾਂਡੇ 'ਚ ਛਾਨਾਂਗੇ। ਆ ਦੇਖੋ, ਮੈਂ ਛਾਨਣ ਵਾਸਤੇ ਇੱਕ ਛੰਨਾ ਲੈ ਲਿਆ। ਇਹਦੇ ਵਿੱਚ ਆਪਾਂ ਜਿਹੜਾ ਧਿਆਨ ਦੇ ਨਾਲ ਛਾਨਣਾ, ਇੱਕਦਮ ਥੱਲੇ ਵੀ ਡਿੱਗ ਸਕਦਾ, ਜਿਵੇਂ ਮੇਰੇ ਤੋਂ ਹੁਣੇ ਡਿੱਗਿਆ ਸੀ। ਆ ਦੇਖੋ, ਤੇ ਹੁਣ ਜਿਹੜਾ ਆਹ ਰਹਿ ਗਿਆ ਨਾ, ਇਹਨੂੰ ਤੁਸੀਂ ਪੌਣੇ ਦੇ ਵਿੱਚ ਕੱਢਣਾ, ਪੌਣੇ ਦੇ ਵਿੱਚ ਕੱਢ ਲਓ। ਤੇ ਇਹ ਆਪਣਾ ਦੇਖੋ ਪਨੀਰ, ਦੇਖੋ ਤੁਸੀਂ ਦੇਖ ਸਕਦੇ ਆ, ਇਹਦੇ 'ਚ ਦੋ ਪਿਆਜ਼ ਪਾ ਕੇ ਨਾ ਵਧੀਆ ਸਬਜ਼ੀ ਬਣ ਜਾਣੀ ਆ। ਤੇ ਇਹਨੂੰ ਹੁਣ ਤੁਸੀਂ ਪੌਣੇ ਦੇ ਵਿੱਚ ਕੱਢ ਕੇ ਨਾ ਤੇ ਨਿਚੋੜ ਕੇ ਉੱਤੇ ਕੋਈ ਭਾਰੀ ਚੀਜ਼ ਰੱਖ ਕੇ ਤੇ ਤੁਸੀਂ ਜਿਹੜਾ ਕੀ ਆ ਉਹ ਦੋ ਤਿੰਨ ਘੰਟੇ ਰੱਖ ਦਿਓ, ਸਾਰਾ ਪਾਣੀ ਨੁੱਚੜ ਜੂਗਾ ਤੇ ਇਹ ਜਿਹੜਾ ਉਹ ਰੈਡੀ ਹੋ ਗਿਆ ਆਪਣਾ ਪਨੀਰ। ਤੇ ਆਹ ਰਿਹਾ ਆਪਣਾ ਜਿਹੜਾ ਆਪਾਂ ਜਿਹੜੀ ਮਲਾਈ ਸੀ ਜਿਹੜੀ ਰਿੜਕੀ ਸੀਗੀ ਤੇ ਜਿਹੜਾ ਉਹਦਾ ਮੱਖਣ ਸੀ ਤੇ ਉਹਦੇ ਨਾਲ ਜਿਹੜਾ ਆਪਾਂ ਘਿਓ ਬਣਾਉਣਾ ਸੀ, ਇਹ ਆਪਣਾ ਘਿਓ ਬਣਦਾ ਪਿਆ। ਘਿਓ ਦੀ ਰੰਗਤ ਥੋੜ੍ਹੀ ਜਿਹੀ ਯੈਲੋ 'ਚ ਆ, ਕਿਉਂਕਿ ਇਹ ਵਿੱਚ ਇਹ ਗਾਂ ਦੀ ਤੇ ਮੱਝ ਦੀ ਮਿਕਸ ਜਿਹੜੀ ਮਲਾਈ ਆ, ਤਾਂ ਕਰਕੇ ਕਿ ਜਿਹੜੀ ਗਾਂ ਦੀ ਮਲਾਈ ਹੁੰਦੀ ਆ ਉਹ ਜਿਹੜਾ ਗਾਂ ਦਾ ਘਿਓ ਹੁੰਦਾ ਨਾ, ਉਹ ਥੋੜ੍ਹਾ ਜਿਹਾ ਪੀਲੇ ਦੇ ਵਿੱਚ ਹੁੰਦਾ, ਤੁਹਾਨੂੰ ਪਤਾ, ਤਾਂ ਕਰਕੇ ਇਹਦੀ ਰੰਗਤ ਇਦਾਂ ਦੀ ਆ। ਪੰਦਰਾਂ ਤੋਂ ਵੀਹ ਮਿੰਟ ਦੇਖੋ ਲੱਗੇ ਆ ਇਹਨੂੰ, ਬਿਲਕੁਲ ਆਪਾਂ ਸਲੋ ਗੈਸ ਤੇ ਰੱਖਿਆ ਸੀਗਾ। ਤੇ ਜਿਹੜਾ ਘਿਓ ਆਪਣਾ ਦੇਖੋ ਉਹ ਉਹ ਮਤਲਬ ਨਿਕਲ ਆਇਆ ਵਾ ਇਹਦੇ ਵਿੱਚੋਂ, ਮੱਖਣ ਦੇ ਵਿੱਚੋਂ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਛਾਣ ਲਾਂਗੇ, ਕਿਉਂਕਿ ਓਨਾ ਚਿਰ ਤੁਸੀਂ ਘਿਓ ਦੇਖੋ ਆਹ ਜਿਹੜੀਆਂ ਵਿੱਚ ਛਿੱਡੀਆਂ ਨੇ ਨਾ, ਇਹ ਬਰਾਊਨ ਹੋਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਜੇ ਵਾਈਟ ਰਹਿ ਜਾਂਦੀਆਂ ਨਾ, ਇਹਦਾ ਮਤਲਬ ਕਿ ਘਿਓ ਇਹ ਪੂਰੀ ਤਰ੍ਹਾਂ ਆਪਣਾ ਪੱਕਿਆ ਨਹੀਂ ਹੈਗਾ ਗਾ ਤੇ ਤੇ ਨਾ ਹੀ ਇਹਨਾਂ ਵਿੱਚੋਂ ਮਲਾਈ ਜਿਹੜਾ ਮੱਖਣ ਦੇ ਵਿੱਚੋਂ ਪੂਰੀ ਤਰ੍ਹਾਂ ਜਿਹੜਾ ਘਿਓ ਉਹ ਨਿਕਲਿਆ। ਸੋ ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਨੂੰ ਆਪਾਂ ਪੁਣ ਲਾਂਗੇ ਹੁਣ ਘਿਓ ਨੂੰ। ਬਸ ਇੱਕ ਦੋ ਮਿੰਟ ਤੱਕ ਆਪਾਂ ਚੁੱਲ੍ਹੇ ਨੂੰ ਕਰਾਂਗੇ ਬੰਦ ਤੇ ਇਹਨੂੰ ਮਾੜਾ ਜਿਹੜੀ ਝੱਗ ਆ ਬੈਠਣ ਦੇਵਾਂਗੇ ਉਹਨੂੰ।
ਹੁਣ ਦੇਖੋ, ਮੈਂ ਡੱਬਾ ਲੈ ਲਿਆ ਤੇ ਆ ਚਾਹ ਵਾਲੀ ਜਿਹੜੀ ਪੂਣੀ ਆ ਰੱਖ ਲਈ, ਤੇ ਹੁਣ ਆਪਾਂ ਇਹਨੂੰ ਜਿਹੜਾ ਕੀ ਆ ਉਹ ਛਾਣ ਲਾਂਗੇ। ਇੱਕ ਮਿੰਟ ਹੋ ਗਿਆ ਆਪਣਾ ਚੁੱਲ੍ਹਾ ਬੰਦ ਕੀਤੇ ਆ। ਆ ਤੁਸੀਂ ਦੇਖ ਸਕਦੇ ਆ, ਇਹ ਡੱਬਾ ਆਪਣਾ ਭਰ ਜਾਣਾ ਵਾ, ਘਿਓ ਵਧੀਆ ਨਿਕਲਣਾ ਇਹਦੇ ਵਿੱਚੋਂ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਹੀ ਜੇ ਬਣਾਓਗੇ ਨਾ, ਥੋੜ੍ਹੇ ਥੋੜ੍ਹੇ ਦਿਨਾਂ ਦੀ ਮਲਾਈ 'ਚੋਂ ਘਿਓ ਤੁਹਾਡਾ ਬਹੁਤ ਵਧੀਆ ਨਿਕਲੂਗਾ। ਇੱਕ ਚੀਜ਼ ਤੋਂ ਦੇਖੋ ਆਪਾਂ ਲੱਸੀ ਵੀ ਬਣ ਸਕਦੀ ਆ, ਇਕੱਲੀ ਮਲਾਈ ਤੋਂ ਦੇਖੋ ਲੱਸੀ ਬਣ ਸਕਦੀ ਆ, ਠੀਕ ਆ। ਆਪਾਂ ਦੇਸੀ ਘਿਓ ਵੀ ਆਪਦਾ ਬਣਾ ਲਿਆ, ਜਿਹੜੇ ਬਚੀ ਸੀ ਲੱਸੀ ਉਹਦੇ ਵਿੱਚ ਆਪਾਂ ਸਿਰਕਾ ਪਾ ਕੇ, ਤੁਸੀਂ ਜਿਵੇਂ ਮਰਜ਼ੀ ਬਣਾਉਣਾ, ਠੀਕ ਹੈ। ਨਾਲ ਆਪਾਂ ਪਨੀਰ ਵੀ ਉਹਦਾ ਬਣਾ ਲਿਆ। ਤੇ ਹੁਣ ਜਿਹੜਾ ਪਿੱਛੇ ਰਹਿ ਗਈ ਨਾ ਛਿੱਡੀ, ਇਹ ਦੇਖੋ ਮੈਂ ਆਪਾਂ ਸੇਕ ਜ਼ਿਆਦਾ ਲਵਾਇਆ। ਜੇ ਤੁਸੀਂ ਇਹਦਾ ਵੀ ਯੂਜ਼ ਕਰਨਾ ਨਾ, ਫਿਰ ਸੇਕ ਇਸ ਤੋਂ ਥੋੜ੍ਹਾ ਜਿਹਾ ਘੱਟ ਲਵਾਇਓ ਤੇ ਇਹਦੇ ਵਿੱਚ ਸ਼ੱਕਰ ਪਾ ਕੇ ਤੁਸੀਂ ਬਹੁਤ ਵਧੀਆ ਮਠਿਆਈ ਤਿਆਰ ਕਰ ਸਕਦੇ ਹੋ, ਤੇ ਠੀਕ ਹੈ, ਜਾਂ ਫਿਰ ਕੀ ਕਰ ਸਕਦੇ ਹੋ, ਇਹਦੇ ਵਿੱਚ ਜੀਰਾ ਪਾ ਕੇ, ਪਿਆਜ਼ ਪਾ ਕੇ, ਤੜਕਾ ਲਾ ਕੇ ਤੁਸੀਂ ਜਿਹੜੀ ਸਬਜ਼ੀ ਵੀ ਬਣਾ ਸਕਦੇ ਆ, ਠੀਕ ਹੈ। ਸੋ ਦੇਖੋ, ਤੁਹਾਨੂੰ ਮੈਂ ਹੁਣ ਦਿਖਾਉਣੀ ਆ, ਆ ਤੁਹਾਡੇ ਸਾਹਮਣੇ ਹੀ ਕੱਢੇ ਆ। ਆਪਣਾ ਡੱਬਾ ਜਿਹੜਾ ਇਹ ਭਰ ਜਾਣਾ ਵਾ। ਆ ਦੇਖ ਲਓ ਤੁਹਾਡੇ ਸਾਹਮਣੇ ਥੋੜਾ ਜਿਹਾ ਹੀ ਊਣਾ ਰਹਿ ਗਿਆ ਘਿਓ, ਠੀਕ ਹੈ। ਤੇ ਇਹਨੂੰ ਆਪਾਂ ਜਿਹੜਾ ਆ ਪੋਣੀ ਵਾਲਾ, ਇਹਨੂੰ ਹਲਕਾ ਹਲਕਾ ਇਦਾਂ ਪ੍ਰੈਸ ਕਰਕੇ ਜਿੰਨਾ ਕਿ ਇਹਦੇ 'ਚ ਘਿਓ ਬਾਕੀ ਜਿਹੜਾ ਬਚਿਆ ਉਹ ਸਾਰੇ ਨੂੰ ਆਪਾਂ ਇਦਾਂ ਹੀ ਜਿਹੜਾ ਉਹ ਇਹਦੇ ਵਿੱਚੋਂ ਕੱਢ ਲਾਂਗੇ, ਇਹਨੂੰ ਨੱਪ ਕੇ ਇੱਥੋਂ ਥੋੜਾ ਜਿਹਾ। ਤੇ ਬਸ ਇੱਕ ਦੋ ਮਿੰਟ ਤੱਕ ਇਹਨੂੰ ਕਿਸੇ ਨਾ ਜਿਹੜਾ ਡੱਬਾ ਭਰਿਆ ਫਿਰ ਨਾ ਇਹਦੇ ਵਿੱਚ ਰੱਖਿਓ, ਕਿਉਂਕਿ ਫਿਰ ਉਨਾ ਹੀ ਅਬਜ਼ੌਰਬ ਕਰ ਜਾਣਾ ਵਾ ਜਿਹੜੀਆਂ ਛਿੱਡੀਆਂ ਬਚੀਆਂ ਵਾ। ਇਹਨੂੰ ਤੁਸੀਂ ਆਟੇ ਦੇ ਵਿੱਚ ਵੀ ਛਿੱਡੀਆਂ ਨੂੰ ਗੁੰਨ ਸਕਦੇ ਹੋ ਤੇ ਤੁਸੀਂ ਪਰੌਂਠੇ ਖਾ ਕੇ ਦੇਖਿਓ ਕਿੰਨੇ ਜ਼ਿਆਦਾ ਸੌਫਟ ਤੇ ਬੜੇ ਹੀ ਜ਼ਿਆਦਾ ਸਵਾਦ ਬਣਨਗੇ, ਕ੍ਰਿਸਪੀ ਜੇ। ਇਹਨੂੰ ਕਿਸੇ ਕੌਲੀ ਦੇ ਉੱਤੇ ਤੁਸੀਂ ਇਦਾਂ ਧਾਰੋ, ਜਿਹੜੀਆਂ ਵੀ ਬੂੰਦਾਂ ਰਹਿ ਗਈਆਂ ਹੋਈਆਂ ਦੇਸੀ ਘਿਓ ਦੀਆਂ ਉਹਦੇ ਵਿੱਚ ਨਿਕਲ ਜਾਣਗੀਆਂ। ਸੋ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ ਤੇ ਇਹ ਬਹੁਤ ਹੀ ਜ਼ਿਆਦਾ ਯੂਜ਼ਫੁਲ ਵੀਡੀਓ ਸੀਗੀ ਤੇ ਫਾਇਦੇਮੰਦ ਵਾਲੀ ਵੀਡੀਓ ਸੀਗੀ, ਠੀਕ ਹੈ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰੋ, ਚੰਗੀ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਸੋ ਕੁਦਰਤੀ ਪੰਜਾਬੀ ਰਸੋਈ ਦੇਖਣ ਵਾਸਤੇ ਧੰਨਵਾਦ ਤੇ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਾਂਗੇ।